ਰਿਸ਼ਤਾ ਕਰਨ ਲੱਗਿਆ ਵੀ ਨਾ ਪੁੱਤਰ ਧੀ ਦਾ, ਉਹ ਇੱਦਾਂ ਕਰੂਗਾ, ਕਿਤੇ ਇੱਥੇ ਗਲਤੀ ਤੇ ਨਹੀਂ ਕਰ ਬੈਠਾ, ਥੋੜਾ ਹੋਰ ਵੱਡਾ ਟੱਬਰ ਮਿਲ ਜੇ ਮੈਨੂੰ। ਲਾਲਚੀ ਬੰਦੇ ਆਪਣੇ ਪੁੱਤਰਾਂ ਧੀਆਂ ਦੇ ਆਨੰਦ ਕਾਰਜ ਕਰਨ ਲੱਗਿਆਂ ਕਈ ਵਾਰੀ ਪੈਲਸ ਬੁੱਕ ਕੀਤੇ ਹੁੰਦੇ ਆ, ਖਰਚੇ ਕਰਾਏ ਹੁੰਦੇ ਆ, ਤਾਂ ਵੀ ਰਿਸ਼ਤਾ ਤੋੜ ਦਿੰਦੇ ਨੇ ਵੀ ਉਹ ਜਿਹੜਾ ਰਿਸ਼ਤਾ ਹੋਣਾ ਆ ਉਹ ਥੋੜ੍ਹਾ ਵੱਡਾ ਵਾ। ਇਹ ਨਹੀਂ ਪਤਾ ਵੀ ਜਿਹੜਾ ਪਹਿਲਾਂ ਜੁੜਿਆ ਸੀ ਉਹਦਾ ਸੁੱਖ ਇਸ ਤੋਂ ਜ਼ਿਆਦਾ ਮਿਲਣਾ ਹੋਵੇ। ਪਰ ਬਾਅਦ ਜਦੋਂ ਉਹੋ ਹੀ ਪਰਿਵਾਰ ਉਹਨਾਂ ਨੂੰ ਤੰਗ ਕਰਦੇ ਆ ਨਾ, ਫਿਰ ਪਤਾ ਪਰਿਵਾਰ ਸਲਾਹਾਂ ਕਰਦੇ ਆ, ਉਹ ਆਪਾਂ ਜਿਹੜੀ ਗਲਤੀ ਕੀਤੀ ਆ ਨਾ, ਤਾਂ ਹੀ ਆਪਾਂ ਦਿਨ ਵੇਖ ਰਹੇ ਆ। ਲਾਲਚ ਬੰਦੇ ਨੂੰ ਮਾਰਦਾ ਹੀ ਆ, ਲਾਲਚ ਨਾਲ ਬੰਦਾ ਦੁਖੀ ਹੁੰਦਾ ਹੀ ਆ। ਪਰ ਉਦੋਂ ਲੱਗਦਾ ਸੀ ਵੀ ਅਗਲੇ ਗੱਡੀ ਵੀ ਪੰਦਰਾਂ ਲੱਖ ਦੀ ਦੇ ਰਹੇ ਆ, ਘਰ ਬੜਾ ਵੱਡਾ ਸੁੱਖ ਨਾਲ। ਲਾਲਚ ਇਨਸਾਨ ਨੂੰ ਮਾਰਦਾ। ਸਾਧ ਸੰਗਤ ਜੀ, ਤੁਸੀਂ ਖਾਣ ਲੱਗਿਆਂ ਵੀ ਲਾਲਚ ਕਰ ਲਓ ਨਾ ਮਾੜਾ ਜਿਹਾ ਕਿਤੇ, ਤੇ ਤੁਹਾਨੂੰ ਰਾਤ ਨੂੰ ਪਤਾ ਲੱਗ ਜਾਂਦਾ ਵੀ ਅੱਜ ਤੁਸੀਂ ਲਾਲਚ ਕੀਤਾ ਖਾਣ ਲੱਗਿਆਂ ਤੇ ਸਰੀਰ ਆਵਾ। ਤੁਸੀਂ ਖਾਣ ਲੱਗਿਆਂ ਵੀ ਲਾਲਚ ਕਰ ਲਓ ਤੇ ਰਾਤ ਨੂੰ ਨੀਂਦ ਆਵਾਜ਼ਾਰ ਹੋ ਜਾਂਦੀ ਬੰਦੇ ਦੀ, ਆਰਾਮ ਨਹੀਂ ਕਰ ਪਾਉਂਦਾ। ਤੁਸੀਂ ਦਿਨ ਵੇਲੇ ਵੀ ਕਿਤੇ ਵੱਧ ਘੱਟ ਖਾ ਪਾਓ ਤੇ ਵੇਖਿਆ ਸਾਰੀ ਦਿਹਾੜੀ ਬੰਦਾ ਬੇਚੈਨ ਰਹਿੰਦਾ। ਤੇ ਜਿਸ ਬੰਦੇ ਦੀ ਜ਼ਿੰਦਗੀ 'ਚ ਪਦਾਰਥਾਂ ਦਾ ਲਾਲਚ ਹੋਏਗਾ, ਉਹਦੀ ਜ਼ਿੰਦਗੀ ਬੇਚੈਨ ਕਿਉਂ ਨਾ ਹੋਏਗੀ ਭਲਾ? ਉਹਦੀ ਜ਼ਿੰਦਗੀ ਆਵਾਜ਼ਾਰ ਕਿਉਂ ਨਾ ਹੋਏਗੀ? ਬਿਰਥਾ ਕਹੋ, ਸਾਰੇ ਬੋਲੋ, ਬਿਰਥਾ ਕਹੋ ਕੌਣ ਸਿਉ ਮਨ ਕੀ ਲੋਭ ਗਰਸਿਓ ਦਸ ਹੂੰ ਦਿਸ ਧਾਵ। ਲੋਭ ਵਿੱਚ ਗਰਸਿਆ ਹੋਇਆ ਦਸਾਂ ਦਸਾਵਾਂ ਵਾਲੇ ਬੰਨੇ ਬੰਦਾ ਦੌੜਦਾ ਫਿਰਦਾ। ਆਸਾ ਲਾਗਿਓ ਧਨ ਕੀ ਸੁਖ ਕਹੇ ਹੇਤ ਬਹੁਤ ਦੁੱਖ ਪਾਵਤ। ਅੱਛਾ, ਕਰਦਾ ਸੁੱਖ ਲਈ ਹੈ ਸਾਰਾ ਕੁਝ ਬੰਦਾ, ਜੋ ਕੁਝ ਕਰਦਾ ਕਾਹਦੇ ਲਈ ਕਰਦਾ ਭਲਾ? ਕਰਦਾ ਸੁੱਖ ਲਈ, ਪਰ ਮਿਲਦਾ ਕੀ ਵਿੱਚੋਂ? ਕੋਈ ਬੰਦਾ ਦੱਸੇ ਵੀ ਮੈਂ ਸੁੱਖ ਵਾਸਤੇ ਲਾਲਚ ਕੀ-, ਜਿੰਨਾ ਲਾਲਚ ਕੀਤਾ ਸੁੱਖ ਲਈ, ਪਰ ਲਾਲਚ ਬੰਦੇ ਨੂੰ ਸੁਖੀ ਤੇ ਕਰਦਾ ਹੀ ਨਹੀਂ, ਲਾਲਚ ਬੰਦੇ ਨੂੰ ਦੁਖੀ ਕਰਦਾ। ਅੱਛਾ, ਲਾਲਚ ਕੀ ਆ ਭਲਾ? ਇਹਦੀ ਇਹ ਵੀ ਸਮਝਣਾ ਬੜਾ ਜ਼ਰੂਰੀ ਆ। ਮੰਨ ਲਓ ਹੁਣ ਕਿਸੇ ਬੰਦੇ ਦੀ ਸੱਤਰ ਹਜ਼ਾਰ, ਅੱਸੀ ਹਜ਼ਾਰ, ਇੱਕ ਲੱਖ, ਪੰਜਾਹ ਹਜ਼ਾਰ, ਵੀਹ, ਜਿੰਨੀ ਵੀ ਉਹਦੀ ਸੈਲਰੀ ਆ, ਜਿਹੜੀ ਉਹਦੀ ਉਹਨੇ ਆਪਣੀ ਸੈਲਰੀ ਲੈ ਕੇ ਆਉਣੀ ਆ ਨਾ, ਉਹ ਉਹਦਾ ਹੱਕ ਵਾ। ਪਰ ਜਦੋਂ ਉਹ ਕਿਸੇ ਨਾਲ ਠੱਗੀਆਂ ਮਾਰਦਾ, ਬੇਈਮਾਨੀਆਂ ਕਰਦਾ ਨਾ, ਉਹ ਲਾਲਚ ਵਾ। ਜਿਹੜੀ ਤੁਸੀਂ ਆਪਣੀ ਕਿਰਤ ਘਰ ਨੂੰ ਲੈ ਕੇ ਆ ਰਹੇ ਜੇ, ਉਹ, ਉਹ ਲਾਲਚ ਥੋੜ੍ਹਾ। ਅੱਛਾ, ਜਿਹੜੀ ਕਿਰਤ ਹੁੰਦੀ ਨਾ, ਉਹਦਾ ਡਰ ਵੀ ਕੋਈ ਨਹੀਂ ਹੁੰਦਾ। ਰਾਜ ਤੁਹਾਨੂੰ ਕੋਈ ਪੁੱਛ ਵੀ ਲਵੇ ਨਾ ਵੀ ਤੇਰੀ ਜੇਬ 'ਚ ਇੰਨੇ ਪੈਸੇ ਕਿਉਂ ਆ, ਤੁਸੀਂ ਵਿਖਾ ਸਕਦੇ ਕਿ ਭਾਈ ਮੈਂ, ਮੈਨੂੰ ਸੈਲਰੀ ਮਿਲੀ ਆ, ਆਹ ਮੇਰੇ ਕੋਲ ਰਿਕਾਰਡ ਆ। ਤੇ ਰਿਸ਼ਵਤ ਦਾ ਤੇ ਕਈ ਵਾਰੀ ਦੋ ਹਜ਼ਾਰ ਵੀ ਬੰਦਾ ਵੇਖਿਆ ਨਾ, ਕਈ ਵਾਰੀ ਦੋ ਤਿੰਨ ਹਜ਼ਾਰ ਰਿਸ਼ਵਤ ਲੈਂਦੇ ਫੜੇ ਜਾਂਦੇ, ਤੇ ਉਹ ਨੰਬਰ ਨੋਟ ਕੀਤੇ ਹੁੰਦੇ ਉਹਨਾਂ ਨੇ, ਤੇ ਸਾਰੀ ਖੁਸ਼ੀ ਬੰਦੇ ਦੀ ਫਿਰ ਗਮੀ 'ਚ ਬਦਲ ਜਾਂਦੀ ਹੈ, ਪਰੇਸ਼ਾਨ ਹੁੰਦਾ ਬੰਦਾ।
ਸਤਿਗੁਰ ਨੇ ਬਾਣੀ 'ਚ ਕਿੰਨੀਆਂ ਪਿਆਰੀਆਂ ਐਗਜ਼ਾਮਪਲਾਂ ਦੇ ਦੇ ਕੇ ਸਮਝਾਇਆ, ਕਿੰਨੀਆਂ ਪਿਆਰੀਆਂ, ਕਿੰਨੀਆਂ ਪਿਆਰੀਆਂ। ਅੱਛਾ, ਕਮਾਲ ਦੀ ਗੱਲ ਇੱਕ ਹੋਰ ਵੇਖਿਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਕੋਈ ਪਸ਼ੂ, ਪੰਛੀ, ਧੁਰ ਧਰਤੀ ਤੇ ਤੁਰਨ ਵਾਲਾ ਕੀੜਾ ਬੰਦੇ ਵਾਲਾ ਸੁਭਾਅ ਲੈ ਕੇ ਜ਼ਿੰਦਗੀ ਜਿਉ ਰਿਹਾ। ਇੱਕ ਜਗ੍ਹਾ ਤੇ ਇੱਕ ਤੁਕ ਵੀ ਨਹੀਂ, ਪਰ ਮਨੁੱਖਾਂ ਬਾਰੇ ਲਿਖਿਆ ਮਹਾਰਾਜ ਨੇ, ਹੈਗਾ ਮਨੁੱਖ ਆ ਪਰ ਕੰਮ ਪਸ਼ੂਆਂ ਵਾਲੇ ਆ, ਕਰਤੂਤ ਪਸ਼ੂ ਕੀ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ। ਮੈਂ ਤਾਂ ਕਦੀ ਕਦੀ ਸੋਚਦਾ ਆ ਕੁੱਤੇ ਮੂੰਹੋਂ ਨਹੀਂ ਬੋਲਦੇ, ਜੇ ਸੱਚੀ ਬੋਲਦੇ ਹੋਣ ਨਾ, ਇਹਨਾਂ ਵੀ ਕਿਤੇ ਕਹਿ ਦੇਣਾ ਵੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵਰਗੀ ਸ਼ਖਸੀਅਤ ਨੇ ਨਾ ਸਾਡਾ ਨਾਂ ਲੈ ਕੇ ਆਖਿਆ ਵੀ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤਨੀ ਨਿਤ। ਬੰਦਿਆ ਜੇ ਬੰਦਗੀ ਸਿੱਖਣੀ ਸਾਡੇ ਤੋਂ ਸਿੱਖ, ਜੇ ਬੰਦਗੀ ਕਰਨੀ ਸਿੱਖਣੀ ਆ ਨਾ ਸੱਚੀ, ਜੇ ਕਿਤੇ ਕੂਕਰ ਬੋਲਦੇ ਹੋਣ ਨਾ, ਇਹ ਕਹਿ ਦੇਣ ਕਿ ਜਾ ਵੱਡਾ ਆਪਣੇ ਆਪ ਨੂੰ ਬਣਿਆ ਫਿਰਦਾ ਕਿ ਮੈਂ ਬੜਾ ਵੱਡਾ ਬੰਦਾ ਵਾਂ, ਮਹਾਰਾਜ ਨੇ ਸਾਡਾ ਨਾਂ ਲੈ ਲੈ ਕੇ ਤੁਹਾਨੂੰ ਸਮਝਾਇਆ ਵੀ ਜੇ ਵਫਾਦਾਰੀ ਸਿੱਖਣੀ ਤਾਂ ਸਾਡੇ ਕੋਲੋਂ ਸਿੱਖੋ। ਜਿਸ ਮਾਲਕ ਨੇ ਸਾਨੂੰ ਇੱਕ ਵਾਰੀ ਲੈ ਲਿਆ, ਜਿਹਦੇ ਗਲ 'ਚ, ਜਿਹੜੇ ਮਾਲਕ ਨੇ ਸਾਡੇ ਗਲ 'ਚ ਪਟਾ ਪਾਤਾ, ਮਜਾਲ ਕੀ ਆ ਕਿ ਸਾਡੇ ਹੁੰਦਿਆਂ ਕੋਈ ਬਾਹਰਲਾ ਉੱਪਰਲਾ ਬੰਦਾ ਉਹਦੀ ਕੰਧ ਵੀ ਟੱਪ ਕੇ ਆ ਜਾਏ।
ਬੋਲੇ ਸੋ ਨਿਹਾਲ।
ਕੂਕਰ ਕਹਿੰਦਾ ਸੁਆਮੀ ਕੋ ਗ੍ਰਹਿ ਜਿਉ ਸਦਾ। ਖੇਤਾਂ ਨੂੰ ਜਾਈਏ ਨਾ, ਕੁੱਤਾ ਆਪਣੇ ਨਾਲ ਜਾਵੇ ਤੇ ਆਪਾਂ ਘਰ ਨਾ ਆਏ ਹੋਈਏ ਤੇ ਕੁੱਤਾ ਪਹਿਲਾਂ ਆ ਜਾਂਦਾ। ਕਈ ਵਾਰੀ ਆਪਾਂ ਪਹਿਲਾਂ ਆ ਜਾਈਏ, ਕੁੱਤਾ ਬਾਅਦ 'ਚ। ਅੱਛਾ, ਕੁੱਤਾ ਆਪੇ ਆ ਜਾਂਦਾ, ਉਹਨੂੰ ਘਰ 'ਚ ਪਤਾ ਮੇਰਾ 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 ਘਰ ਕਿਹੜਾ। ਅੱਛਾ, ਕੂਕਰ ਨੂੰ ਪਤਾ ਕਿ ਮੇਰਾ ਆਪਣਾ ਘਰ ਕਿਹੜਾ, ਬੰਦੇ ਨੂੰ ਅਜੇ ਤੱਕ ਪਤਾ ਨਹੀਂ ਲੱਗਾ ਮੇਰਾ ਘਰ ਕਿਹੜਾ। ਇਹਨੂੰ ਖਿੱਚ ਖਿੱਚ ਕੇ ਲਿਆਉਣਾ ਪੈਂਦਾ, ਤੇਰਾ ਘਰ ਇਹੋ ਹੀ ਆ, ਇੱਥੇ ਹੀ ਆ। ਇਹ ਫੇਰ ਭੱਜਾ ਫਿਰਦਾ, ਇਹਨੇ ਸੀਸੀ ਫੜੀ ਤੇਲ ਦੀ, ਕੋਈ ਇੱਥੇ ਪਾਉਣ ਤੁਰਿਆ ਫਿਰਦਾ, ਕੋਈ ਕਿਸੇ ਬਾਬੇ ਮਗਰ ਤੁਰਿਆ ਫਿਰਦਾ। ਸੋਚ ਕੇ ਵੇਖੋ ਅਸੀਂ ਖਲੋਤੇ ਕਿੱਥੇ। ਸਿੱਖ ਦੇ ਹੱਥ ਵਿੱਚ ਤੇਲ ਹੋਵੇ, ਗੁਰੂ ਦਾ ਸਿੱਖ ਤੇ ਉਹਦੇ ਹੱਥ ਵਿੱਚ ਤੇਲ ਦੀ ਸੀਸੀ ਫੜੀ ਹੋਵੇ ਕਿ ਮੈਂ ਦੀਵਾ ਜਗਾਉਣ ਜਾਣਾ ਕਿਸੇ ਮੱਠੀ ਤੇ। ਸਿੱਖ ਸਿੱਖ ਨੂੰ ਤੇ ਗੱਲ ਸ਼ੋਭਾ ਦਿੰਦੀ ਨਹੀਂ ਸੀ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮੜੇ ਮਸਾਣ ਨਾ ਜਾਈ। ਸਿੱਖ ਤੇ ਜਾਂਦਾ ਹੀ ਨਹੀਂ, ਸਿੱਖ ਤੇ ਸਜਦਾ ਕਰਦਾ ਆਪਣੇ ਗੁਰੂ ਅੱਗੇ। ਸਿੱਖ ਤੇ ਆਗਿਆ ਪਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਗੁਰੂ ਮਾਨਿਓ ਗ੍ਰੰਥ। ਗੁਰੂ ਦੇ ਸ਼ਬਦ ਨੂੰ ਕਮਾਉਣਾ ਸੀ, ਗੁਰੂ ਦੇ ਸ਼ਬਦ ਨੂੰ ਸਮਝਣਾ ਸੀ ਸਿੱਖ ਨੇ। ਕਿੱਥੋਂ ਚਲੇ ਗਏ, ਕਿੱਥੋਂ ਸਿੱਖ ਤੁਰਿਆ ਤੇ ਕਿੱਥੇ ਆਣ ਖਲੋਤਾ। ਪਾਤਸ਼ਾਹ ਜੀ ਨੇ ਸਮਝਾਇਆ ਸਾਨੂੰ ਕਿ ਭਾਈ ਆਓ ਗੁਰੂ ਦੀ ਬਾਣੀ ਪੜ੍ਹੋ, ਸਮਝੋ ਤੇ ਵਿਚਾਰੋ। ਕਿਸੇ ਕਿਸੇ ਇੱਕ ਜਗ੍ਹਾ ਤੇ ਵਿਖਾ ਦਿਓ, ਤੁਹਾਡੇ 'ਚ ਬਾਣੀ ਪੜ੍ਹਨ ਵਾਲੇ ਕਈ ਗੁਰਮੁਖ ਪਿਆਰੇ ਬੈਠੇ ਹੋਣੇ ਨੇ। ਕਿਸੇ ਪਸ਼ੂ ਪੰਛੀ ਬਾਰੇ ਕਿਹਾ ਹੋਵੇ ਕਿ ਉਹ ਮਨੁੱਖ ਦਾ ਸੁਭਾਅ ਲੈ ਕੇ ਜ਼ਿੰਦਗੀ ਜਿਉ ਰਹੇ ਨੇ। ਹਾਂ, ਮਨੁੱਖ ਪਸ਼ੂ ਪੰਛੀਆਂ ਵਾਲੇ ਸੁਭਾਅ ਲੈ ਕੇ ਜਿਉ ਰਿਹਾ।